ਅੱਜ ਰਾਜੀਵ ਗਾਂਧੀ ਇੰਟਰਨੈਸ਼ਨਲ ਸਟੇਡੀਅਮ 'ਚ ਗੁਜਰਾਤ ਟਾਈਟਨਸ ਨੇ ਸਨਰਾਈਜ਼ ਹੈਦਰਾਬਾਦ ਨੂੰ ਸੱਤ ਵਿਕਟਾਂ ਨਾਲ ਹਰਾ ਦਿੱਤਾ। ਸਨਰਾਈਜ਼ ਹੈਦਰਾਬਾਦ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਵੀਹ ਓਵਰਾਂ 'ਚ ਅੱਠ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਬਵੰਜਾ ਦੌੜਾਂ ਬਣਾਈਆਂ। ਜਵਾਬ 'ਚ ਗੁਜਰਾਤ ਟਾਈਟਨਸ ਨੇ ਸੋਲਾਂ ਪੁਆਇੰਟ ਚਾਰ ਓਵਰਾਂ 'ਚ ਤਿੰਨ ਵਿਕਟਾਂ ਤੇ ਇੱਕ ਸੌ ਤਰਵੰਜਾ ਦੌੜਾਂ ਬਣਾ ਕੇ ਮੈਚ ਜਿੱਤ ਲਿਆ। ਇਹ ਗੁਜਰਾਤ ਟਾਈਟਨਸ ਦੀ ਲਗਾਤਾਰ ਤੀਜੀ ਜਿੱਤ ਹੈ। ਦੂਜੇ ਪਾਸੇ ਸਨਰਾਈਜ਼ ਹੈਦਰਾਬਾਦ ਆਈ ਪੀ ਐਲ ਦੋ ਹਜ਼ਾਰ ਪੱਚੀ 'ਚ ਆਪਣਾ ਲਗਾਤਾਰ ਚੌਥਾ ਮੈਚ ਹਾਰ ਗਿਆ। ਇੱਕ ਸੌ ਤਰਵੰਜਾ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਗੁਜਰਾਤ ਦੀ ਸ਼ੁਰੂਆਤ ਹੌਲੀ ਰਹੀ। ਟੀਮ ਨੇ ਆਪਣਾ ਪਹਿਲਾ ਵਿਕਟ ਪੰਦਰਾਂ ਦੇ ਸਕੋਰ ਤੇ ਗੁਆ ਦਿੱਤਾ। ਸਾਈ ਸੁਦਰਸ਼ਨ ਪੰਜ ਦੌੜਾਂ ਬਣਾ ਕੇ ਆਊਟ ਹੋ ਗਏ। ਜੋਸ ਬਟਲਰ ਖਾਤਾ ਨਹੀਂ ਖੋਲ੍ਹ ਸਕੇ। ਵਾਸ਼ਿੰਗਟਨ ਸੁੰਦਰ ਉਨੱਤੀ ਗੇਂਦਾਂ 'ਚ ਉਣੰਜਾ ਦੌੜਾਂ ਬਣਾ ਕੇ ਪੈਵੇਲੀਅਨ ਪਰਤ ਗਏ। ਅਨਿਕੇਤ ਨੇ ਇੱਕ ਸ਼ਾਨਦਾਰ ਕੈਚ ਲਿਆ। ਕਪਤਾਨ ਸ਼ੁਭਮਨ ਗਿੱਲ ਤਰਤਾਲੀ ਗੇਂਦਾਂ 'ਚ ਇਕਾਹਠ ਦੌੜਾਂ ਬਣਾ ਕੇ ਅਜੇਤੂ ਰਿਹਾ। ਉਸਨੇ ਆਪਣੀ ਪਾਰੀ 'ਚ ਨੌਂ ਚੌਕੇ ਲਗਾਏ। ਰਦਰਫੋਰਡ ਨੇ ਸੋਲਾਂ ਗੇਂਦਾਂ 'ਚ ਪੈਂਤੀ ਦੌੜਾਂ ਦਾ ਯੋਗਦਾਨ ਪਾਇਆ ਤੇ ਨਾਬਾਦ ਰਿਹਾ। ਹੈਦਰਾਬਾਦ ਲਈ ਸ਼ਮੀ ਨੇ ਦੋ ਤੇ ਕਮਿੰਸ ਨੇ ਇੱਕ ਵਿਕਟ ਲਈ। ਸਨਰਾਈਜ਼ ਹੈਦਰਾਬਾਦ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਵੀਹ ਓਵਰਾਂ 'ਚ ਅੱਠ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਬਵੰਜਾ ਦੌੜਾਂ ਬਣਾਈਆਂ। ਹੈਦਰਾਬਾਦ ਲਈ ਨਿਤਿਸ਼ ਰੈਡੀ ਨੇ ਸਭ ਤੋਂ ਵੱਧ ਇਕੱਤੀ ਦੌੜਾਂ ਬਣਾਈਆਂ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਮੁਹੰਮਦ ਸਿਰਾਜ ਨੇ ਸਨਰਾਈਜ਼ ਹੈਦਰਾਬਾਦ ਨੂੰ ਪਹਿਲਾ ਝਟਕਾ ਦਿੱਤਾ। ਸਿਰਾਜ ਨੇ ਓਪਨਰ ਟ੍ਰੈਵਿਸ ਹੈਡ ਨੂੰ ਪਵੇਲੀਅਨ ਭੇਜਿਆ। ਹੈਡ ਪੰਜ ਗੇਂਦਾਂ 'ਚ ਸਿਰਫ ਅੱਠ ਦੌੜਾਂ ਹੀ ਬਣਾ ਸਕਿਆ। ਅਭਿਸ਼ੇਕ ਸ਼ਰਮਾ ਸੋਲਾਂ ਗੇਂਦਾਂ 'ਚ ਅਠਾਰਾਂ ਦੌੜਾਂ ਬਣਾ ਕੇ ਆਊਟ ਹੋ ਗਿਆ। ਇਸ਼ਾਨ ਕਿਸ਼ਨ ਨੇ ਚੌਦਾਂ ਗੇਂਦਾਂ 'ਚ ਸਤਾਰਾਂ ਦੌੜਾਂ ਦਾ ਯੋਗਦਾਨ ਪਾਇਆ। ਹੈਨਰੀ ਕਲਾਸੇਨ ਨੇ ਨਿਤਿਸ਼ ਨਾਲ ਪੰਜਾਹ ਦੌੜਾਂ ਦੀ ਸਾਂਝੇਦਾਰੀ ਕੀਤੀ। ਕਲਾਸੇਨ ਉਨੱਤੀ ਗੇਂਦਾਂ 'ਚ ਸਤਾਈ ਦੌੜਾਂ ਬਣਾ ਕੇ ਆਊਟ ਹੋ ਗਿਆ। ਨਿਤਿਸ਼ ਰੈਡੀ ਨੇ ਚੌਂਤੀ ਗੇਂਦਾਂ 'ਚ ਇਕੱਤੀ ਦੌੜਾਂ ਬਣਾਈਆਂ। ਕਮਿੰਦੂ ਸਿਰਫ ਇੱਕ ਦੌੜ ਹੀ ਬਣਾ ਸਕਿਆ। ਉਧਰ ਅਨਿਕੇਤ ਨੇ ਚੌਦਾਂ ਗੇਂਦਾਂ 'ਚ ਅਠਾਰਾਂ ਦੌੜਾਂ ਬਣਾਈਆਂ ਤੇ ਸਿਮਰਜੀਤ ਆਪਣਾ ਖਾਤਾ ਖੋਲ੍ਹੇ ਬਿਨਾਂ ਹੀ ਆਊਟ ਹੋ ਗਿਆ। ਗੁਜਰਾਤ ਟਾਈਟਨਸ ਲਈ ਤੇਜ਼ ਗੇਂਦਬਾਜ਼ ਮੁਹੰਮਦ ਸਿਰਾਜ ਨੇ ਚਾਰ ਵਿਕਟਾਂ ਲਈਆਂ। ਇਸ ਤਰੀਕੇ ਦੇ ਨਾਲ ਅੱਜ ਦੇ ਮੈਚ ਦੇ ਵਿੱਚ ਗੁਜਰਾਤ ਟਾਈਟਨਸ ਨੇ ਸਨਰਾਈਜ਼ ਹੈਦਰਾਬਾਦ ਨੂੰ ਸੱਤ ਵਿਕਟਾਂ ਨਾਲ ਹਰਾ ਦਿੱਤਾ ਤੇ ਆਪਣੀ ਆਈ ਪੀ ਐਲ ਦੋ ਹਜ਼ਾਰ ਪੱਚੀ ਦੇ ਵਿੱਚ ਤੀਜੀ ਜਿੱਤ ਹਾਸਲ ਕਰ ਲਈ।